ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਭਾਈ ਇਹ ਜੋ ਵੀਡੀਓ ਹੈ, ਇਹ ਹੈ ਮੁੱਦੇ PSSSB ਦੇ ਐਗਜ਼ਾਮਸ ਦੇ, ਠੀਕ ਹੈ। ਔਰ ਮੁੱਦੇ ਕੀ ਹੈ ਕਿ ਤੁਹਾਨੂੰ ਪਤਾ ਹੈ ਕਿ ਲਾਸਟ ਕੁਝ ਸਮੇਂ ਤੋਂ PSSSB ਜੋ ਹੈ ਇੱਕ ਪ੍ਰੋਪਰ ਵੇ ਦੇ ਨਾਲ ਐਗਜ਼ਾਮ ਕੰਡਕਟ ਨਹੀਂ ਕਰਾ ਰਹੀ ਹੈ, ਠੀਕ ਹੈ। ਜਿਵੇਂ ਤੁਸੀਂ ਦੇਖਿਆ ਹੋਣਾ ਕਿ 24 ਜਿਹੜਾ ਨਵੰਬਰ ਦਾ ਐਗਜ਼ਾਮ ਸੀ ਔਰ 30 ਨਵੰਬਰ ਵਾਲਾ ਐਗਜ਼ਾਮ ਸੀ, ਇਹ ਪੋਸਟਪੋਨ ਕਰਤਾ, ਠੀਕ ਹੈ। ਹਾਲਾਂਕਿ ਹੁਣ ਕੀ ਹੈ ਕਿ ਲਾਸਟ ਕੁਝ 2-4 ਦਿਨਾਂ ਤੋਂ ਜਦੋਂ ਚੀਜ਼ਾਂ ਚੱਲ ਰਹੀਆਂ ਸੀ, ਠੀਕ ਹੈ, ਤਾਂ ਕੀ ਹੋਇਆ ਕਿ ਅੰਤਰਪ੍ਰੀਤ ਸਰ, ਜਿਹੜੇ ਸਕਸੈਸ ਟਰੀ ਵਾਲੇ ਸਰ ਨੇ, ਅੰਤਰਪ੍ਰੀਤ ਸਰ ਹੋ ਗਏ ਜਾਂ ਬਾਕੀ ਜੋ ਟੀਚਰਸ ਨੇ, ਉਹਨਾਂ ਨੇ ਇੱਕ PSSSB ਨੂੰ, ਬੋਰਡ ਨੂੰ ਅਪੀਲ ਕਰੀ ਸੀ, ਜਿਸ ਕਰਕੇ ਕੀ ਹੋਇਆ ਕਿ ਆਪਾਂ ਨੂੰ ਦੋ ਤਿੰਨ ਸਟੈਪਾਂ ਤੇ ਫਾਇਦਾ ਹੋਇਆ ਹੈ। ਇੱਕ ਤਾਂ ਜੋ CCDO ਦੀ ਵੇਟਿੰਗ ਲਿਸਟ ਸੀ, ਉਹ ਵੀ ਆ ਗਈ। ਦੂਜਾ ਇਹਨਾਂ ਨੇ 30 ਨਵੰਬਰ ਵਾਲਾ ਜਿਹੜਾ ਐਗਜ਼ਾਮ ਸੀ, ਉਹਦੀ ਡੇਟ ਇੱਕ ਅਨਾਉਂਸਮੈਂਟ ਕਰਤੀ। ਪਰ ਜੋ ਆਪਣੀਆਂ ਮੇਨ ਜੋ ਮੁੱਦੇ ਸੀਗੇ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹੈ। ਜਿਹੜੇ ਇਹ ਪੰਜ ਮੁੱਦੇ ਸੀਗੇ ਕਿ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਜੋ ਇਮਤਿਹਾਨ ਸੀ, ਉਹ ਲਿੱਤਾ ਜਾਵੇ। ਦੂਜਾ, 2 ਸਾਲ ਹੋ ਗਏ VDO ਦੇ ਐਗਜ਼ਾਮ ਨੂੰ ਲਟਕਾਉਂਦੇ ਲਟਕਾਉਂਦੇ, ਇਹ ਰੀਓਪਨ ਨਹੀਂ ਹੋਇਆ। ਤੀਜਾ, ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀ ਜਿਹੜੀ 28 ਜਨਵਰੀ ਨੂੰ ਇਮਤਿਹਾਨ ਹੋਇਆ ਸੀ, ਉਹਦੇ ਵਿੱਚ ਨਕਲ ਦਾ ਮਾਮਲਾ ਸੀ, ਉਸ ਤੇ ਗੱਲਬਾਤ ਨਹੀਂ ਹੋਈ। ਚੌਥਾ ਕਿ ਭਰਤੀਆਂ ਸਹੀ ਤਰੀਕੇ ਨਾਲ ਨਹੀਂ ਹੋ ਰਹੀਆਂ, ਜਿਹੜੀਆਂ ਵੀ ਏਜੰਸੀਆਂ ਭਰਤੀਆਂ ਨੂੰ ਯਾਨੀ ਜਿਵੇਂ ਪੇਪਰ ਦਾ ਲੀਕ ਹੁੰਦਾ ਹੈ, ਉਹਨਾਂ ਨੂੰ ਬਲੈਕ ਲਿਸਟ ਕਰੋ, ਠੀਕ ਹੈ। ਤੇ ਆਹ ਸੀਗਾ ਵੇਟਿੰਗ ਲਿਸਟ ਵਾਲਾ, ਇਹ ਆਪਣਾ ਕਲੀਅਰ ਹੋ ਗਿਆ। ਦੂਜਾ, ਜਿਹੜੇ ਗਰੁੱਪ ਵਾਰ ਭਰਤੀਆਂ ਹੈ, ਉਹਨਾਂ ਨੂੰ ਸਾਂਝੇ ਇਮਤਿਹਾਨ ਲਿੱਤੇ ਜਾਣ, ਉਹਨਾਂ ਦੇ ਅਲੱਗ-ਅਲੱਗ ਨਾ ਲਿੱਤੇ ਜਾਣ। ਇਹ ਆਪਣੇ ਕੁਝ ਮੁੱਦੇ ਸੀ। ਹੁਣ ਇਹਨਾਂ ਮੁੱਦਿਆਂ ਨੂੰ PSSSB board ਤੱਕ ਪਹੁੰਚਾਉਣ ਵਾਸਤੇ ਆਪਾਂ ਨੂੰ ਇੱਕ ਪਹਿਲ ਕਰਨੀ ਪਊ। ਉਹ ਪਹਿਲ ਕੀ ਹੈ ਕਿ 27 ਨਵੰਬਰ ਨੂੰ ਬਹੁਤ ਜੀ ਅਕੈਡਮੀਆਂ ਔਰ ਉਹਨਾਂ ਦੇ ਸਟੂਡੈਂਟ ਮੋਹਾਲੀ ਸੈਕਟਰ 68, ਮੋਹਾਲੀ ਸੈਕਟਰ 68 ਦੇ ਵਿੱਚ ਇਕੱਠੇ ਹੋ ਰਹੇ ਹੈ। ਤਾਂ ਸਾਰੇ ਜੋ ਬੱਚੇ ਹੈ, ਉੱਥੇ ਜ਼ਰੂਰ ਪਹੁੰਚਿਓ ਭਾਈ। ਕਿਉਂ? ਕਿਉਂਕਿ ਅਗਰ ਆਪਾਂ 2-4 ਬੰਦੇ ਜਾਂ 2-4 ਟੀਚਰ PSSSB ਨੂੰ ਆਪਣਾ ਜੋ ਵੀ ਇਹ ਮੰਗ ਪੱਤਰ ਦੇਣਗੇ, ਤਾਂ ਉਹਦਾ ਓਨਾ ਪ੍ਰਭਾਵ ਨਹੀਂ ਪੈਂਦਾ ਜਿੰਨਾ ਕਿ 200 250 ਬੱਚੇ ਪਹੁੰਚਣ ਤਾਂ ਪ੍ਰਭਾਵ ਪੈਂਦਾ ਹੈ। ਸੋ ਸਾਰੇ ਸਟੂਡੈਂਟਸ ਜੋ ਹੈ, ਉਹ ਜ਼ਰੂਰ ਪਹੁੰਚਿਓ ਭਾਈ, ਠੀਕ ਹੈ। ਤਾਂ Pratap Academy ਦੇ ਜਿੰਨੇ ਵੀ ਸਟੂਡੈਂਟ Pratap Academy ਦੇ ਨਾਲ ਜੁੜੇ ਹੋਏ ਹੈ, ਉਹ ਜ਼ਰੂਰ ਪਹੁੰਚਿਓ। ਅਸੀਂ ਖੁਦ ਉੱਥੇ ਪਹੁੰਚਾਂਗੇ ਭਾਈ, ਠੀਕ ਹੈ। ਔਰ ਕੱਲਾ ਇਹੀ ਮੁੱਦਾ ਨਹੀਂ ਹੈ, ਹੋਰ ਵੀ ਜਿਵੇਂ ਮੁੱਦੇ ਹੈ। ਜਿਵੇਂ ਹੁਣ ਇਹਨਾਂ ਨੇ PSSSB ਨੇ ਕੀ ਕਰਿਆ ਕਿ 22 ਦਸੰਬਰ ਨੂੰ ਐਗਜ਼ਾਮ ਦੀ ਡੇਟ ਦੇਤੀ, ਪਰ 22 ਦਸੰਬਰ ਨੂੰ ਫਾਜ਼ਿਲਕਾ ਡਿਸਟ੍ਰਿਕਟ ਕੋਰਟ ਦਾ ਵੀ ਪੇਪਰ ਹੈਗਾ, ਤਾਂ ਕਈ ਬੱਚਿਆਂ ਨੇ ਉਹ ਵੀ ਭਰਿਆ ਹੋਇਆ ਹੈ। ਦੂਜਾ, ਇੱਕ ਬੱਚੇ ਨੇ ਮੈਨੂੰ ਕਿਹਾ ਕਿ ਸਰ, ਇੱਕ ਮੁੱਦਾ ਹੋਰ ਚੱਕਿਓ ਕਿ ਜੋ ਪੇਪਰ ਹੈ ਉਹ ਨੇੜੇ ਹੀ ਲਵੇ, ਠੀਕ ਹੈ। ਇਦਾਂ ਨਹੀਂ ਹੈ ਕਿ ਇੱਥੋਂ 300 ਕਿਲੋਮੀਟਰ ਦੂਰ ਭੇਜਤਾ ਪੇਪਰ ਦਾ ਸਟੂਡੈਂਟ ਦੀ ਰਿਹਾਇਸ਼ ਇੱਥੇ ਹੈ ਤੇ 300 ਕਿਲੋਮੀਟਰ ਦੂਰ ਉਹਨੂੰ ਬੱਚੇ ਨੂੰ ਜਾਣਾ ਪਿਆ, ਠੀਕ ਹੈ। ਔਰ ਅਗਰ ਤੁਸੀਂ PSSSB ਜਾਂ ਕੋਈ ਵੀ ਗਵਰਨਮੈਂਟ ਅਗਰ ਐਵੇਂ ਪੇਪਰ ਲੈ ਰਹੀ ਹੈ, ਤਾਂ ਮੈਂ ਇਹ ਕਹੂੰਗਾ ਕਿ ਬੱਸਾਂ ਵਗੈਰਾ ਦੀ ਵੀ ਜੋ ਹੈ ਸੁਵਿਧਾ ਚਲਾਈ ਜਾਵੇ, ਠੀਕ ਹੈ। ਤਾਂ ਇਦਾਂ ਦੀਆਂ ਮੰਗਾਂ ਆਪਾਂ ਕੱਲ ਉਸ ਮੰਗ ਪੱਤਰ ਦੇ ਵਿੱਚ ਸਾਰੇ ਮਿਲ ਕੇ ਜੋ ਵੀ ਤੁਹਾਡੀ ਆਪਣਾ ਕੋਈ ਐਡਵਾਈਸ ਹੋਊਗਾ, ਉਹ ਵੀ ਤੁਸੀਂ ਦਿਓ, ਤਾਂ ਆਹ ਚੀਜ਼ਾਂ ਆਪਾਂ ਅੱਗੇ ਰੱਖਾਂਗੇ, ਠੀਕ ਹੈ। ਜਿਵੇਂ ਆਪਾਂ ਸਾਰਿਆਂ ਨੇ ਮਿਲ ਕੇ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਪੁਲਿਸ ਵਾਲਾ ਜੋ ਪੇਪਰ ਸੀ, ਉਹਦਾ ਜੁਆਇਨਿੰਗ ਨਹੀਂ ਆ ਰਹੀ ਸੀ, ਤਾਂ ਆਪਾਂ ਹੈੱਡਕੁਆਟਰ ਵੀ ਗਏ ਸੀ, ਠੀਕ ਹੈ, ਤੇ ਆਪਾਂ ਧਰਨੇ ਵਗੈਰਾ ਦੇ ਵਿੱਚ ਵੀ ਇਨਕਲੂਡ ਸੀਗੇ। ਤਾਂ ਉੱਥੇ ਵੀ ਮਤਲਬ ਇਹ ਚੀਜ਼ਾਂ ਹੋਈਆਂ, ਕਿਉਂਕਿ ਫਿਰ ਸਰਕਾਰ ਥੋੜਾ ਬਹੁਤ ਗੱਲ ਸੁਣ ਲੈਂਦੀ ਹੈ। ਪਰ ਇੱਥੇ PSSSB ਵਾਲੇ ਟਾਈਮ ਆਪਾਂ ਕੋਈ ਧਰਨਾ ਨਹੀਂ ਲਾਉਣਾ, ਇੱਕ ਸ਼ਾਂਤੀਮਈ ਤਰੀਕੇ ਦੇ ਨਾਲ ਆਪਾਂ ਮੰਗ ਪੱਤਰ ਦੇਣਾ ਹੈ। ਪਰ ਉਹ ਮੰਗ ਪੱਤਰ ਜੋ ਹੈ, ਉਹ ਅਗਰ ਬੱਚੇ ਜ਼ਿਆਦਾ ਹੋਣਗੇ ਤਾਂ ਇੰਪੈਕਟ ਜ਼ਿਆਦਾ ਪੈਂਦਾ ਹੈ। ਸੋ ਇਹ ਤੁਹਾਡੇ ਕਰਕੇ ਹੀ ਹੈ, ਸਾਡੇ ਕਰਕੇ ਨਹੀਂ ਹੈ। ਹੁਣ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਣਾ ਚਾਹੁੰਦਾ ਹੈ ਕਿ ਕਈ ਬੱਚੇ ਕਹਿਣਗੇ ਕਿ ਤੁਸੀਂ ਆਪਦੀਆਂ ਦੁਕਾਨਾਂ ਚਲਾਉਂਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਾਂ, ਪੋਜ਼ਿਟਿਵ ਵਾਈਬ ਦੇ ਬਲਜਿੰਦਰ ਸਰ ਨੇ ਇੱਕ ਵੀਡੀਓ ਪਾਈ ਸੀ ਹੁਣੇ ਹੀ। ਜਦੋਂ ਵੀਡੀਓ ਪਾਈ ਤਾਂ ਨੀਚੇ ਇੱਕ ਕਮੈਂਟ ਆਇਆ ਕਿ ਹੁਣ ਪੇਪਰ ਨਹੀਂ ਹੋ ਰਹੇ ਤਾਂ ਤੁਹਾਡੇ ਦੁਕਾਨ ਨਹੀਂ ਚੱਲ ਰਹੀ, ਕੁਝ ਐਵੇਂ ਨਹੀਂ ਹੈ। ਤਾਂ ਭਾਈ, Pratap Academy ਦੀ ਦੁਕਾਨ ਬਹੁਤ ਚੰਗੇ ਤਰੀਕੇ ਨਾਲ ਚੱਲ ਰਹੀ ਹੈ। ਅਗਰ ਤੁਸੀਂ ਕੋਈ ਸੌਦਾ ਪੱਤਾ ਲੈਣਾ ਹੋਵੇ ਤਾਂ ਜ਼ਰੂਰ ਆ ਜਿਓ, ਠੀਕ ਹੈ। ਆਪਾਂ ਇੱਕੋ ਹੀ ਚੀਜ਼ ਦੀ ਗਾਰੰਟੀ ਦਿੰਦੇ ਹਾਂ ਕਿ ਜੋ ਵੀ ਸੌਦਾ ਪੱਤਾ ਤੁਹਾਨੂੰ ਦੇਵਾਂਗੇ, ਉਹ ਬਹੁਤ ਟੌਪ ਕੁਆਲਿਟੀ ਦਾ ਦੇਵਾਂਗੇ, ਠੀਕ ਹੈ। ਔਰ ਦੂਜੀ ਗੱਲ, ਕੋਈ ਕਵੇ ਕਿ ਪੜ੍ਹਾਈ, ਤਾਂ ਤੁਹਾਨੂੰ ਦੱਸ ਦਿੰਦਾ ਹੈ, ਸਾਡੀ ਇਹ ਪਹਿਲੀ ਵੀਡੀਓ ਹੈ, ਠੀਕ ਹੈ, ਤੇ ਸਾਡੀ ਇਹ ਪਹਿਲੀ ਵੀਡੀਓ ਹੈ ਜੋ ਕਿ ਇਸ ਮੁੱਦੇ ਤੇ ਹੈ। ਬਾਕੀ ਸਾਰੇ ਟੀਚਰਸ ਦੇ ਨਾਲ ਆਪਣਾ ਸਹਿਯੋਗ ਹੈ, ਸਾਰੇ ਟੀਚਰਸ ਦੇ ਨਾਲ ਮੇਰੀ ਗੱਲ ਹੋ ਰਹੀ ਹੈ, ਹਰ ਅਕੈਡਮੀ ਦੇ ਟੀਚਰਸ ਦੇ ਨਾਲ, ਠੀਕ ਹੈ। ਦੂਜੀ ਗੱਲ ਕਿ ਭਾਈ ਅਗਰ ਕੋਈ ਬੱਚਾ ਜਿਵੇਂ ਕਮੈਂਟ ਕਰਦਾ ਕਿ ਸਰ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਹਨਾ, ਵਿਊ ਲੈਣ ਦੇ ਮਾਰੇ, ਤਾਂ ਭਾਈ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਹੈ, ਕੱਲ ਦੀ ਮੀਟਿੰਗ ਦੇ ਬਾਅਦ, 27 ਤਰੀਕ ਦੀ ਮੀਟਿੰਗ ਦੇ ਬਾਅਦ, ਠੀਕ ਹੈ, ਇਸੇ ਹੀ ਚੈਨਲ ਦੇ ਨਾਲ ਜੁੜ ਜਾਓ, ਠੀਕ ਹੈ। ਤੁਹਾਡਾ ਜਿਹੜਾ 22 ਦਸੰਬਰ ਦਾ ਪੇਪਰ ਹੈ ਜਾਂ ਜੋ ਆਉਣ ਵਾਲੇ ਪੇਪਰ ਹੋਣਗੇ, ਮੈਂ ਹੋਵਾਂ, ਚਾਹੇ ਸੁਰਿੰਦਰ ਸਰ ਹੋਵੇ, ਚਾਹੇ ਅਰਜੁਨ ਸਰ ਹੋਵੇ, ਚਾਹੇ ਅੰਕਿਤ ਸਰ ਹੋਣ, ਇੱਕ ਬੜੀਆ ਤਰੀਕੇ ਨਾਲ ਸਟ੍ਰੈਟਜੀ ਤੁਹਾਨੂੰ ਦੱਸ ਦੇਣਗੇ ਸਟੱਡੀ ਦੀ। ਉਸ ਤਰੀਕੇ ਨਾਲ ਤੁਸੀਂ ਕਲਾਸਾਂ ਫੋਲੋ ਕਰ ਲਿਓ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਰ ਇਸ ਗੱਲ ਤੇ ਨਾ ਕਰਿਓ ਕਿ ਇਹ ਬੋਲਿਆ ਹੈ, ਇਸ ਤੇ ਬੇਸ਼ੱਕ ਨਾ ਕਰਿਓ, ਪਹਿਲਾਂ ਕਲਾਸਾਂ ਦੇਖਿਓ, ਕਲਾਸਾਂ ਦੇਖ ਕੇ ਕਰਿਓ। ਇਹ ਸੀਗੀ ਪੜ੍ਹਾਈ ਦੀ ਗੱਲ, ਉਹਨਾਂ ਬੱਚਿਆਂ ਨੂੰ ਕਹਿਣਾ ਹੈ। ਹੁਣ ਕਹਿਣਗੇ ਕਈ ਸਮਾਂ ਖਰਾਬ, ਤਾਂ ਕੱਲ ਦਾ ਸਮਾਂ ਹਰ ਬੱਚਾ ਜ਼ਰੂਰ ਕੱਢਿਓ ਭਾਈ, ਠੀਕ ਹੈ, ਕਿਉਂਕਿ ਇਹ ਤੁਹਾਡੇ ਹੀ ਲਈ ਬਹੁਤ ਜ਼ਰੂਰੀ ਹੈ ਤਾਂ ਕਿ ਪੇਪਰ ਜੋ ਹੈ ਉਹ ਸਮੇਂ ਤੇ ਹੋਣ ਔਰ ਸਮੇਂ ਤੇ ਰਿਜ਼ਲਟ ਆਵੇ। That's it, ਠੀਕ ਹੈ। So thank you so much, ਮਿਲਦੇ ਹਾਂ 27 ਤਰੀਕ ਨੂੰ ਮੋਹਾਲੀ ਸੈਕਟਰ 68। Thank you.